ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਕੋਟਕਪੂਰੇ ਦੇ ਵਿੱਚ। ਕੋਟਕਪੂਰਾ ਸ਼ਹਿਰ ਆ ਜਿਹੜਾ ਮਿੱਤਰੋ ਇੱਕ ਵੱਡਾ ਤੇ ਇੱਕ ਨਾਮਵਰ ਸ਼ਹਿਰ ਆ। ਨਜ਼ਦੀਕ ਜਿਸ ਫਾਰਮ ਦੇ ਵਿੱਚ ਮੈਂ ਮੌਜੂਦ ਆ ਬਾਈ ਸਰਬਜੀਤ ਸਿੰਘ ਬਾਈ ਦੇ ਫਾਰਮ ਦੇ ਉੱਤੇ ਇਸ ਟਾਈਮ ਮੌਜੂਦ ਆ। ਤੁਹਾਡੇ ਲਈ ਇੱਕ ਬਾਕਮਾਲ ਮਈਆਂ ਤੋਕੜਾਂ ਗੱਬਣਾਂ ਦਾ ਖਜ਼ਾਨਾ ਲੈ ਕੇ ਭਰਪੂਰ ਹਾਜ਼ਰ ਹੋਇਆ। ਬਾਕਮਾਲ ਮਈਆਂ ਤੁਹਾਨੂੰ ਦਰਸ਼ਨ ਕਰਵਾਉਂਗਾ। ਜਿਹੜੇ ਭਰਾ ਚੰਗੀਆਂ ਤੋਕੜਾਂ ਗੱਬਣਾਂ ਟਿਕਾਣੇ ਦੀਆਂ ਮਈਆਂ ਲੈਣ ਨੂੰ ਫਿਰਦੇ ਆ ਤਾਂ ਫਿਰ ਵੀ ਕਿਤੇ ਖੁੰਝੇ ਨਾ ਰਹਿ ਜਾਣਾ ਹੋਵੇ, ਗਵਾਂਢੀ ਲੈ ਕੇ ਤੁਹਾਡਾ ਤਿਆਰ ਕਰ ਜੇ ਤੇ ਤੁਸੀਂ ਰਹਿ ਜਾਓ ਵੇਖਦੇ। ਸਾਰੀਆਂ ਗੱਲਾਂ ਬਾਤਾਂ ਕਰਾਂਗੇ ਬਾਈ ਸਰਬਜੀਤ ਤੋਂ, ਮੁਲਾਕਾਤ ਕਰਦੇ ਆ, ਜਾਣਦੇ ਆ ਕਿੰਨੇ ਚਿਰ ਤੋਂ ਇਸ ਕਿੱਤੇ ਦੇ ਨਾਲ ਬਾਈ ਜੁੜਿਆ ਹੋਇਆ। ਆਓ ਸਾਰੀਆਂ ਗੱਲਾਂ ਬਾਤਾਂ ਕਰਦੇ। ਸਰਬਜੀਤ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵੀਰੇ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ ਠੀਕ ਹੈ।
ਹਾਂਜੀ ਵਧੀਆ, ਠੀਕ ਹੈ ਪਰਿਵਾਰ ਸਾਰਾ।
ਅੱਛਾ ਇੱਕ ਵਾਰੀ ਨਾ ਆਪਦੀ ਜ਼ਬਾਨ ਦੇ ਵਿੱਚੋਂ ਐਡਰੈਸ ਦੇ ਦੇ ਘਰ ਦਾ ਵੀ ਕਿਹੜੇ
ਆਪਣਾ ਕੋਟਕਪੂਰਾ ਸ਼ਹਿਰ, ਮੋਗਾ ਰੋਡ, ਮਹਾਰਾਜਾ ਪੈਲਸ ਦੇ ਬਿਲਕੁਲ ਸਾਹਮਣੇ ਬਸ।
ਜੀ, ਜੇ ਜਿਹੜਾ ਮੋਗਾ ਰੋਡ ਆ ਆਪਾਂ ਸ਼ਹਿਰ ਵਾਲੇ ਪਾਸੇ ਨੂੰ ਦੂਰੀ ਕਰਨੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਮਹਾਰਾਜ ਪੈਲਸ ਦੇ ਆਪੋਜ਼ਿਟ ਸਾਹਮਣੇ ਬਿਲਕੁਲ।
ਓਪੋਜਿਟ ਸਾਹਮਣੇ ਜੀ।
ਠੀਕ ਆ ਜੀ।
ਹਾਂਜੀ
ਤੇ ਸਰਬਜੀਤ ਬਾਈ ਦਾ ਪੁੱਛ ਲੈਣਾ ਹਨਾ, ਫਾਰਮ ਤੇ ਜਾਣਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਅੱਛਾ ਸਰਬਜੀਤ ਗੱਲ ਇਹ ਹੋਆ ਬਾਈ, ਕਿੰਨੇ ਚਿਰ ਤੋਂ ਇਸ ਕਿੱਤੇ ਦੇ ਨਾਲ ਜੁੜਿਆ ਹੋਇਆ?
ਇਹ ਆਪਾਂ ਸ਼ੁਰੂ ਤੋਂ ਹੀ ਇਹ ਕੀਤਾ ਜੀ, ਵੀ ਪਹਿਲਾਂ ਡੈਡੀ ਸੀ, ਫਿਰ ਆਪਾਂ ਨਿੱਕੇ ਹੁੰਦੇ ਇਸੇ ਕੰਮ 'ਚ ਹੀ ਆਏ।
ਸ਼ੁਰੂ ਤੋਂ ਕੀਤਾ ਜੀ। ਜੀ ਜੀ।
ਹਾਂਜੀ,
ਅੱਛਾ ਮਤਲਬ ਕਿੰਨੇ ਜਾਨਵਰ ਇਸ ਟਾਈਮ ਤੋਂ ਟਿਕਾਏ ਹੋਏ ਆ ਖੁਰਲੀ ਦੇ ਉੱਤੇ? ਦੁੱਧ
ਆਪਣੇ ਕੋਲ ਚਾਰ ਮੱਝਾਂ ਜੀ ਤੋਕੜਾਂ ਗੱਬਣਾਂ ਜੀ।
ਨਹੀਂ, ਇਹ ਤਾਂ ਵੇਚਣ ਵਾਲੀਆਂ ਹੋ ਗਈਆਂ।
ਹਾਂ, ਉਹ 24-25 ਆਪਣੇ ਕੋਲ।
ਟੋਟਲ ਜਾਨਵਰ ਕਿੰਨੇ ਆ? 24 ਦੁੱਧ ਤੇ ਚੱਲਦੀਆਂ ਸਾਰੀਆਂ।
ਹਾਂਜੀ, ਦੁੱਧ ਤੇ, ਦੁੱਧ ਤੇ।
ਅੱਛਾ ਦਿਲੋਂ ਦੱਸੀ ਵੀ ਲੋਕ ਕਈ ਜਿਨ੍ਹਾਂ ਨੇ ਪੱਠੇ ਨਹੀਂ ਪਾਉਣੇ ਉਹ ਕਮੈਂਟ ਕਰਦੇ ਕੋਈ ਬਚਦਾ ਨਹੀਂ, ਕਿਵੇਂ ਆ ਕਮਾਈ ਵੀਰੇ?
ਨਹੀਂ ਨਹੀਂ, ਕੰਮ ਕਰਾਂਗੇ, ਇਹ ਨਹੀਂ ਵੀ ਰੋਟੀ ਤੋਂ ਨਹੀਂ ਬੰਦਾ ਭੁੱਖਾ ਮਰਦਾ, ਜੇ ਬੰਦਾ ਮਿਹਨਤ ਕਰੂਗਾ ਤਾਂ ਸਭ ਕੁਝ ਬਣਾ ਵੀ ਲੈਂਦਾ।
ਮਿਹਨਤ ਜ਼ਰੂਰੀ ਹਾਂ, ਵੀ ਦਿਲ ਦੇ ਵਿੱਚ ਸਕੂਨ ਹੋਵੇ ਮੈਂ ਕੁਝ ਕਰਨਾ ਹਨਾ।
ਹਾਂ ਹਾਂਜੀ ਹਾਂਜੀ। ਆਹ ਹੁਣ ਆਹ ਸਾਡਾ ਵੇਖ ਲਓ ਕੰਮ, ਲੋਕਾਂ ਦੇ ਕਈਆਂ ਸਫਾਈ ਸਫੂਈ ਦਾ ਸਾਡਾ ਪੂਰਾ ਵਧੀਆ ਬਣਾਇਆ ਹੁੰਦਾ।
ਹਾਂ ਮੈਂ ਰੂਹ ਖੁਸ਼ ਹੋ ਗਈ ਬਾਈ। ਆ ਫਿਰ ਬਾਈ ਕਿੰਨੇ ਦੱਸੇ ਯਾਰ ਜਿਹੜਾ ਬਣਾਉਣ ਵਾਲਾ ਸਿਸਟਮ ਬੜਾ ਵਧੀਆ ਲੱਗਿਆ ਮੈਨੂੰ।
ਹਾਂਜੀ, ਨਹੀਂ ਇਹ
ਪਾਈਪਾਂ ਜਿਹੜੀਆਂ ਉਵੇਂ ਤਾਂ ਮੁੱਲ ਲੈ ਲੈਂਦੇ ਕਿਉਂਕਿ ਗੱਲ ਲੋਕ ਵਧੀਆ ਜਿਹਾ ਖੁੱਲੇ।
ਹਾਂਜੀ ਹਾਂਜੀ, ਨਹੀਂ ਇਹ ਅਸੀਂ ਕਿਸੇ ਨਾਲ ਲੱਗੀਆਂ ਵੇਖੀਆਂ ਸੀ ਤੇ ਫਿਰ ਅਸੀਂ ਤਾਂ ਹੀ ਲਾਈਆਂ। ਪਹਿਲਾਂ ਨਾ ਮਈਆਂ ਇੱਕ ਦੂਜੀ ਦੇ ਰਾਤ ਨੂੰ ਗੋਹਾ ਉਲਟ ਕਰ ਦਿੰਦੀਆਂ, ਥਣ ਵੱਢ ਦਿੰਦੀਆਂ, ਫਿਰ ਇਹ ਤਾਂ ਕਰਕੇ ਲਾਈਆਂ ਇਹ।
ਹੂੰ ਹੂੰ ਮੈਂ ਤਾਂ ਨਾ ਵਧੀਆ ਚੀਜ਼ ਆ ਹਨਾ ਬਈ ਇਹ।
ਹਾਂਜੀ ਹਾਂਜੀ, ਪੂਰੀ ਵਧੀਆ ਚੀਜ਼ ਆ ਬਈ ਇਹ।
ਹੂੰ ਅੱਛਾ ਗੱਲ ਹੁਣ ਇਹ ਆ ਵੀ ਬਈ ਸਰਬਜੀਤ ਆਪਾਂ ਕਰੀਏ ਗੱਲ ਜਿਹੜੇ ਜਾਨਵਰ ਆਪਾਂ ਵੇਚਦੇ ਆ ਹਨਾ ਇਹਨਾਂ ਦੇ ਬਾਰੇ।
ਹਾਂਜੀ,
ਆਹ ਜਿਹੜੀ ਪਹਿਲੇ ਨੰਬਰ ਤੇ ਝੋਟੀ ਅੱਧਾ ਵੀ ਪੁੱਤ ਖੋਲੀ ਇਹਨੂੰ ਤੋਰੀ ਮਾੜਾ ਜਿਹਾ, ਇਹ ਕਿੰਨੇ ਚਿਰ ਦੀ ਗੱਭਣ ਆ ਬਈ?
ਇਹ ਬਈ ਤਿੰਨਾਂ ਤੋਂ ਬਾਹਰ ਆਈ।
ਚੈੱਕ ਪਾਸ ਆ?
ਹਾਂਜੀ, ਚੈੱਕ ਪਾਸ।
ਦੁੱਧ ਕਿੰਨੇ ਤੇ ਚੱਲਦੀ ਆ ਵੀਰੇ ਹੁਣ?
ਦੁੱਧ ਬਸ 5 ਦੇ ਨੇੜੇ ਹੋਊਗਾ, 4.5 ਵਜੇ, 5 ਵਜੇ, ਦੋ ਟਾਈਮਾਂ ਦਾ ਵਾ।
ਦੋਵੇਂ ਟਾਈਮਾਂ ਦਾ।
ਹਾਂਜੀ, ਨਹੀਂ ਬੱਚਾ ਹੈ ਨਹੀਂ ਜੀ।
ਅੱਛਾ ਬੱਚਾ ਇਹਦਾ ਵੀਰੇ ਹੈ ਨਹੀਂ ਤਾਂ ਠੀਕ ਆ ਬਾਈ। ਤੇ ਇੱਕ ਗੱਲ ਹੋਰ ਆ ਵੀਰੇ, ਤਾਜੀ ਕਿੰਨਾ ਦੁੱਧ ਦੇਗੀ ਸੀ?
ਤਾਜੀ ਇਹਨੇ ਦਿੱਤਾ ਆਪਣੇ ਕੋਲੇ 13 ਲੀਟਰ ਜੀ।
13 ਲੀਟਰ। ਪਹਿਲਾਂ ਨਹੀਂ ਇਹ ਝੋਟੀ ਦੂਜੇ ਕੱਦ ਕੁੱਦ ਵਿੱਡ ਵੁੱਡ ਬਹੁਤ ਚੰਗਾ ਝੋਟੀ।
ਪਹਿਲਾਂ ਪਹਿਲਾਂ 13 ਲੀਟਰ, ਹੁਣ ਦੂਜੇ ਸੂਗੀ। ਕੱਦ ਪੂਰਾ ਵੱਡਾ ਹੀ।
ਵਿੱਡ ਵੁੱਡ ਦੀ ਝੋਟੀ ਬਹੁਤ ਚੰਗੀ ਹੈ, ਸਾਂਭਣ ਵਾਲੇ ਲਈ ਗਹਿਣਾ ਚੀਜ਼ ਆ, ਤੋਹਫਾ 1.5 ਲੱਖ ਦੇ ਘੇਰੇ 'ਚ ਜਾਊਗੀ ਤਿਆਰ ਹੋ ਕੇ।
ਹਾਂ ਹਾਂਜੀ ਹਾਂਜੀ, ਚੰਗੀ ਚੰਗੀ ਹੈ। ਹਾਂਜੀ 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 ਹਾਂਜੀ।
ਅੱਛਾ ਸਰਬਜੀਤ ਗੱਲ ਉਹ ਅੱਜ ਕਿੰਨੇ ਦੀ ਦੇ ਦਈਏ? ਅਗਲੇ ਨੇ ਪੱਠੇ ਪੁੱਠੇ ਪਾਉਣੇ ਆ, ਦੁੱਧ ਤਾਂ ਤੂੰ ਨਾ ਸਮਝ ਕੇ ਦੇ, ਅਗਲੇ ਸਾਂਭਲ ਦੇ ਦੂਗੀ, ਨਹੀਂ ਤਾਂ ਗੱਲ ਖਤਮ ਹਨਾ।
ਹੁਣ ਤੁਹਾਡੇ ਵੇਖ ਲਓ ਵੀ ਵਜਨ ਵੀ ਫੁੱਲ ਆ, ਵੇਟ ਵੂਟ ਵੀ ਪੂਰਾ, ਵੱਡੀ ਵੀ, ਕੱਦ ਵੀ ਸ਼ਕੀਨ ਪੂਰੀ ਆ।
ਹੂੰ ਸ਼ਕੀਨੀ ਵੀ ਹਾਂ।
ਮਾਲ ਵੀ ਤੇਜ਼ ਆ, ਤੁਹਾਨੂੰ ਪਤਾ।
ਨਹੀਂ ਤੇ ਬਸ ਬਿਲਕੁਲ ਬਸ ਵੀ ਤੇਰੇ
ਆਪਾਂ ਮੁੱਲ ਜਿੰਨਾ ਮਰਜ਼ੀ ਕਰੀਏ, 90 ਕਹਿ ਕੇ 2 ਘੱਟ 88,000 ਦੀ ਝੋਟੀ ਦੇ ਦਾਂਗੇ।
88,000 ਦੀ।
ਹਾਂ,
ਮੈਂ ਕੁਝ ਕਹਿ ਦਾਂਗੇ ਨਹੀਂ, ਅਧਿਕਾਰ ਹੈਗਾ
ਕਹਿ ਦੇ, ਕਹਿ ਦੇ, ਤੂੰ ਕਹਿ ਦੇ, ਕਹਿ ਦੇ,
ਹੈ, ਬੜਾ ਨਹੀਂ ਕਹਿੰਦਾ ਤੈਨੂੰ, 85,000 ਦੀ ਝੋਟੀ ਦੇ ਦੂੰਗਾ ਯਾਰ।
ਚੱਲ ਦੇ ਦਾਂਗੇ, ਇਦੋਂ ਘੱਟ ਨਹੀਂ ਆਪਾਂ ਦੇਣੀ, ਇਹਨੇ ਦੇ ਦਾਂਗੇ, ਉਹ ਤੇਰੇ ਕਰਕੇ ਬਈ ਇੰਨੇ ਦੀ ਦੇ ਦਾਂਗੇ।
ਹਾਂ ਨਾ ਬਸ ਠੀਕ ਹੈ ਯਾਰ, ਹਾਂ ਬਸ ਠੀਕ ਹੈ। ਆ 2 ਨੰਬਰ ਤੇ ਝੋਟੀ ਆ ਜਿਹੜੀ ਬਾਈ, ਇਹਦੇ ਬਾਰੇ ਦੱਸੀ।
ਇਹ ਤੀਜਾ ਸੂਆ ਬਈ।
ਦੋ ਸੀ, ਇਹ ਤੀਜਾ ਸੂਆ।
ਹਾਂ, ਇਹ ਥੱਲੇ ਹੋਊਗਾ 6.5 ਕਿਲੋ ਦੁੱਧ।
ਠੀਕ ਹੈ ਵੀਰੇ, ਦੋਵੇਂ ਟਾਈਮਾਂ ਦਾ ਹੈ।
ਹਾਂ ਜੀ, ਦੋਵਾਂ ਟਾਈਮਾਂ ਦਾ।
ਠੀਕ ਹੈ, ਇਹ ਕਿੰਨੇ ਚਿਰ ਦੀ ਗੱਭਣ ਆ ਬ੍ਰਦਰ?
ਇਹ ਹੋਊਗੀ ਚਾਰਾਂ ਦੇ ਨੇੜੇ ਹੀ।
ਚਾਰਾਂ ਦੇ ਨੇੜੇ ਵੀ, ਤਿੰਨਾਂ ਤੋਂ ਤੇ ਚਾਰਾਂ ਦੇ ਵਿੱਚ ਕਰ ਗੱਭਣ ਹੋਊਗੀ ਹਨਾ।
ਹਾਂ ਹਾਂ ਹਾਂ, ਤਿੰਨਾਂ ਚਾਰਾਂ ਦੇ ਵਿੱਚ ਵਿੱਚ ਹੋਊਗੀ।
ਠੀਕ ਆ ਬਾਈ, ਚੈੱਕ ਪਾਸ ਹੋਣ ਜੇ।
ਚੈੱਕ ਪਾਸ, ਚੈੱਕ ਪਾਸ।
ਠੀਕ, ਇਹਦੇ ਤਾਂ ਦੁੱਧ ਹੈਗਾ 6.5 ਕਿਲੋ ਹੈ।
ਹਾਂ ਹਾਂ, 6.5 ਕਿਲੋ ਹੈਗਾ।
ਇਹ ਤਾਜੀ ਕਿੰਨਾ ਦੁੱਧ ਦੇਗੀ ਸੀ ਬ੍ਰਦਰ?
ਇਹਨੇ ਤਾਂ 15 ਕਿਲੋ ਦਿੱਤਾ, ਮੈਂ ਝੂਠ ਨਾ ਮਾਰੀ। ਇਹ ਕਿਸੇ ਇੱਥੋਂ ਆਪਾਂ ਲਈ ਆ ਨੇੜੋਂ ਹੀ, ਇਹ ਹਰਿਆਣੇ ਦੇ ਮਾਸੀ ਉਹਨਾਂ ਦੇ, ਉਹਨਾਂ ਹਰਿਆਣੇ ਚੋਂ ਲਈ ਸੀ।
ਠੀਕ ਹੈ ਬਾਈ, ਠੀਕ ਹੈ ਬਾਈ। ਸ਼ਕੀਨੀ ਸਕੂਨੀ ਬਹੁਤ ਆ ਝੋਟੀ ਦੇ ਵਿੱਚ ਹਨਾ।
ਹਾਂ ਹਾਂ, ਇਹ ਭਾਰੀ ਮੈਂ ਆ।
ਪੂਰੀ ਮੈਂ ਨਾ ਓਕੇ ਦੀ ਟੋਸ ਦੱਸ ਲਿਆਈ ਬਾਈ, ਕੱਢ ਲਿਆ ਬਾਈ ਬਾਹਰ।
ਹੂੰ ਹੂੰ
ਅੱਛਾ ਸਰਬਜੀਤ, ਗੱਲ ਇਉਂ ਆ, ਇਹ ਕਿੰਨੇ ਦੀ ਦੇ ਦਈਏ? ਨਿਬੇੜੀਏ ਕੰਮ ਇਹਦਾ ਵੀ।
ਇੱਕੋ ਹੀ ਮੁੱਲ ਹੈ ਇਹਨਾਂ ਦੋਵਾਂ ਦੇ, 85 85 ਦੇ ਦਾਂਗੇ।
ਦੋ 85 85 ਦੀ ਆ। ਬਸ ਠੀਕ ਹੈ। ਲੈ ਇਹ ਇੱਕ ਗੱਲ ਤਾਂ ਹੈਗੀ ਸਰਬਜੀਤ, ਇਹ ਤਾਂ ਨਹੀਂ ਹੈਗਾ ਗੁਆਂਢੀ ਰੁੱਸ ਜੂਗਾ ਤੇ ਆਪ ਚੰਗੀ ਲੈ ਗਿਆ ਤੇ ਗੁਆਂਢੀ ਰੁੱਸ ਜੂਗਾ ਹਨਾ।
ਹਾਂ ਹਾਂ, ਨਹੀਂ ਨਹੀਂ, ਪੂਰੀਆਂ ਵੱਡੀਆਂ ਮਈਆਂ, ਮੈਂ ਐਵੇਂ ਕਹਿੰਦਾ ਵੀ ਇਹ ਜਿਹੀਆਂ ਮਈਆਂ ਦੇ ਮੁੱਲ 2-2 ਲੱਖ ਮੰਗੀ ਜਾਂਦੇ ਆ।
ਹਾਂ ਨਹੀਂ ਤੋਹਫੇ ਆ, ਹਾਂ ਐਂਡ ਚੀਜ਼ ਆ ਯਾਰ ਬਾਈ। ਇਹ ਤਾਂ ਹੋ ਗਈ ਨਾ ਗੱਲ ਦੇਣ ਲੈਣ ਵਾਲੀਆਂ, ਰੇਟ ਵੀ ਠੀਕ ਆ ਯਾਰ।
ਹਾਂ ਹਾਂ
ਅੱਜ ਦੂਜੂ ਵੀ ਵਿੱਚ ਕਰਮ ਵਾਲੀਆਂ ਦੇ ਵੱਡੀਆਂ ਮਈਆਂ ਵਜਨ ਵਾਲੀਆਂ।
ਹਾਂ, ਤੇ ਮੈਂ ਉਹੀ ਕਹੀ ਜਾਂਦਾ, ਪਰ ਆਪਾਂ ਉਹਨਾਂ ਕੰਮ ਆਹ ਝੋਟੀ ਇਹ ਵੇਚਦੇ ਵੇਚੀ ਨਹੀਂ, ਉਹ ਮੰਗਦੇ ਦੂਜੇ ਕੰਮ।
ਹਾਂ
ਮੈਂ ਕਿਹਾ ਵੀ ਗੱਭਣ ਚੈੱਕ ਪਾਸ ਕਰਾਉਣੀ ਆ, ਆਪਣਾ ਝੋਟਾ ਖੜਾ ਇਸੇ ਦੇ ਬਣੀਆਂ ਇਹ ਵੀ।
ਹਾਂ, ਆ ਕੱਟਾ ਵਿਖਾ ਦੀ ਪੁੱਤ, ਜਿਹੜੇ ਤੋਂ ਗੱਬਣਾ ਫਿਰ ਦਿਖਾਉਣੇ ਆ ਜਿਹੜੇ ਤੋਂ ਸਾਰੀਆਂ ਇਹਦੇ ਤੋਂ ਹੀ ਗੱਬਣਾ।
ਹਾਂ ਹਾਂ, ਇਸੇ ਦੇ ਗੱਭਣਾ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਇਹਦੀ ਮਾਂ ਥੱਲੇ 19-20 ਕਿਲੋ ਸੀ।
ਇਹ ਦੰਦੋਂ ਹੁਣ ਦੋਂਦਾ ਹੀ ਆ ਬਾਈ?
ਇਹ ਦੋਂਦਾ ਹੋਇਆ ਜੀ। ਹਾਂ, ਬਹੁਤ ਬਹੁਤ ਚੰਗਾ ਕੱਟਾ ਇਹ।
ਕੱਟਾ ਸ਼ਕੀਨ ਬਹੁਤ ਆ ਹਨਾ ਬਾਈ। ਆ ਕੜਾ ਇਹ ਤਾਂ ਲੋਕ ਦਾ ਹੁਣ ਹੀ ਪਾਇਆ ਹਜੇ ਹਨਾ।
ਹਾਂ ਹਾਂ, ਇਹਨੇ ਥੋੜਾ ਨਾ ਨਾਥੇ ਦੇ ਗਲਤ ਪੈ ਗਈ ਸੀ ਤੇ ਫਿਰ ਅਸੀਂ ਕੜਾ ਪਾਤਾ, ਉਹ ਨਾ ਰੱਸਾ ਖਿੱਚਦਾ ਨਹੀਂ ਹੁਣ।
ਠੀਕ ਆ, ਠੀਕ ਠੀਕ ਆ, ਠੀਕ ਆ ਵੀਰੇ। ਅੱਛਾ ਇਹ ਤਾਂ ਹੋ ਗਿਆ ਆਪਣਾ ਕੱਟਾ ਜਿਹੜੇ ਤੋਂ ਗੱਬਣਾ।
ਹਾਂਜੀ,
3 ਨੰਬਰ ਵਾਲੀ ਮੈਂਹ ਜਿਹੜੀ ਬਈ, ਉਹ ਕਿੰਨੇ ਚਿਰ ਦੀ ਗੱਬਣਾ? ਤੋਰੀ ਵੀਰੇ।
ਉਹ ਆਪਣੀ ਹੈਗੀ, ਉਹ ਚਾਰਾਂ ਦੀ ਉਹ ਆਈ।
4 ਮਹੀਨੇ ਦੀ ਗੱਬਣਾ।
ਹਾਂ ਹਾਂ, ਚਾਰਾਂ ਦੇ।
ਦੁੱਧ ਕਿੰਨੇ ਤੇ ਚੱਲਦੀ ਆ ਬਈ ਉਹ?
ਉਹ ਥੱਲੇ ਵੀ 5 ਕਿਲੋ ਹੋਊਗਾ ਜੀ।
ਠੀਕ ਹੈ, ਲੇਵਾ ਲਵਾਉਂਦਾ ਵੀ ਚੰਗਾ ਹਨਾ ਬਾਈ।
ਹਾਂ, ਇਹ ਤਾਂ ਲੇਵਾ ਬਹੁਤ, ਇਹ ਵੀ ਲੇਵਾ ਬਹੁਤ ਕੱਢਦੀ ਮੈਂ।
ਇਹਨੇ ਦੁੱਧ ਤਾਜੀ ਨੇ ਦੇਤਾ ਸੀ 14 15 ਬਾਈ।
15 ਕਿਲੋ ਇਹਨੇ ਦਿੱਤਾ, 15 16, 15 16 ਇਹਨੇ ਦਿੱਤਾ ਜੀ।
ਨਹੀਂ ਠੀਕ ਆ ਬਾਈ,
ਇਹ ਮੈਂ ਤਾਂ ਬਹੁਤ, ਇਹ ਵੀ ਬਹੁਤ ਬਣਦੀ ਹੈ ਜੀ।
ਠੀਕ ਆ ਬਾਈ। ਉਹ ਥੱਲੋਂ ਥੱਲੋਂ ਵਾਲੀ ਖਬਰਦਾਰ ਆ ਹਨਾ।
ਹਾਂ ਹਾਂ ਹਾਂ, ਥੱਲੋਂ ਤਾਂ ਬਹੁਤ ਬਣਦੀ ਹੈ।
ਹੂੰ। ਅੱਛਾ ਇਹ 4 ਮਹੀਨੇ ਦੀ ਗੱਭਣ ਹੈ, ਇਹ ਕਿੰਨੇ ਦੀ ਦੇ ਦਈਏ ਵੀਰੇ?
ਹਾਂ ਹਾਂ, ਚਾਰਾਂ ਦੀ। ਇਹ ਵੀ ਬਸ ਉਹਨੇ ਦੀ, ਇਹ 1000 ਘੱਟ ਕਰ ਲਾਂਗੇ।
1000 ਘੱਟ ਕਰ 84 ਦੀ ਦੇ ਦਾਂਗੇ।
ਹਾਂ, ਇਹ 84 ਦੇ ਦਾਂਗੇ।
ਮੈਂ ਇਹਦਾ ਕਹਿਦਾ ਕੁਝ ਕਿ ਨਾ ਕਹਾਂ ਯਾਰ, ਦਿਲ ਜਿਹਾ ਕਹਿੰਦਾ ਮੈਨੂੰ ਕਹਿਣ ਨੂੰ ਹੈ।
ਕਹਿ ਦੇ, ਕਹਿ ਦੇ, ਕਹਿ ਦੇ, ਕਹਿ ਦੇ ਬਈ।
80 ਦੀ ਜਾਣਦੇ ਯਾਰ, ਐ ਨਾ ਕਰ ਅੱਡੋਂ ਵਾਲੀਆਂ ਗੱਲਾਂ ਯਾਰ, ਮੈਂ ਤੈਨੂੰ 75 ਨਹੀਂ ਕਿਹਾ ਯਾਰ।
ਨਹੀਂ, 82 ਦੇ ਦਾਂਗੇ ਹੁਣ।
ਠੀਕ ਆ, ਕੋਈ ਨਹੀਂ, ਮਾੜਾ ਇਹਦਾ ਫਰਕ ਆ ਬਾਡੀ ਦਾ ਥੋੜਾ ਜਿਹਾ ਯਾਰ।
ਚੱਲ 80 ਦੇ ਦਾਂਗੇ।
ਹਾਂ ਜਾਣਦੇ ਕੋਈ ਨਹੀਂ। ਲੈ ਵੀ ਮਿੱਤਰੋ, ਇਹ 80,000 ਦੀ ਦੇ ਦੀ। ਅੱਛਾ 4 ਨੰਬਰ ਵਾਲੀ ਮੈਂਹ ਜਿਹੜੀ ਬਈ ਸਰਬਜੀਤ ਬਾਈ,
ਉਹ ਵੀ 4 ਮਹੀਨਿਆਂ ਦੀ ਗੱਭਣਾ ਜੀ, ਚੈੱਕ ਪਾਸ।
ਚੈੱਕ ਪਾਸ ਆ, ਉਹਦੇ ਸਾਹ ਦੁੱਧ ਕਿੰਨਾ ਵਾ ਸਰਬਜੀਤ ਬਾਈ?
ਇੰਨਾ ਹੀ ਉਹ ਥੱਲੇ ਬਸ ਤੁਹਾਡਾ 5-5 ਕਿਲੋ ਆ ਬਸ।
ਇਹਦੇ ਹੁੰਦਾ ਥੱਲੇ ਆ। ਠੀਕ, ਉਹ ਤਾਜੀ ਦੁੱਧ ਦੇਗੀ ਪਰ ਤੇ 15 ਲੇਵਾ ਲੂਵਾ ਉਹਦੇ ਥੱਲੇ।
ਹਾਂ ਹਾਂ, ਉਹ 15 ਕਿਲੋ। ਨਹੀਂ, ਮਈਆਂ ਅਸੀਂ ਨਾ ਤਾਜ਼ੀਆਂ ਲੈਂਦੇ ਹਾਂ, ਸੂਈਆਂ ਸੂਈਆਂ ਚੋ ਕੇ ਲੈਂਦੇ ਘਰੋਂ। ਅਸੀਂ ਚੋ ਕੇ ਲੈਂਦੇ ਹਾਂ, ਸੂਈਆਂ ਸੂਈਆਂ ਮਈਆਂ ਲੈਂਦੇ ਹਾਂ। ਹਾਂ ਹਾਂ, ਦੁੱਧ ਤਿਆਰ ਲੈਂਦੇ ਆ ਕੰਡੇ ਵਾਲਾ।
ਠੀਕ ਹੈ, ਦੁੱਧ ਤਿਆਰ ਲੈਂਦੇ ਕੰਡੇ ਦੇ।
ਤੇ ਹੁਣ ਬਾਈ ਕੱਢਣੀਆਂ ਸਾਰੀਆਂ ਹੁਣ ਸਾਡੇ ਕੋਲ, ਅਸੀਂ ਤਾਂ ਹੀ ਵੀਡੀਓ ਪਾਈ ਆ, ਆਉਂਦੇ ਅਸੀਂ ਵਿਖਾਉਂਦੇ ਨਹੀਂ ਕਿਸੇ ਨੂੰ, ਅਸੀਂ ਕਿਹਾ ਵੀ ਊਂ ਵੇਚਾਂਗੇ, ਵੀਡੀਓ ਤੇ ਵੇਚ ਦਾਂਗੇ ਸਾਰੀਆਂ।
ਹੁਣ ਤੁਹਾਡਾ ਦੁੱਧ ਘਟਦਾ ਹੋਊਗਾ ਫਿਰ ਤੁਸੀਂ ਤਾਂ ਵੇਚਦੇ। ਹੂੰ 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 ਵੀਡੀਓ ਨਾਲ ਕੰਮ ਨਿਬੜ ਜਾਂਦਾ।
ਹਾਂ ਹਾਂ, ਕਈ ਵਾਰ ਕੋਈ ਕਿਸੇ ਨੇ ਦੋ ਲੈਣੀਆਂ ਹੁੰਦੀਆਂ, ਅਗਲਾ ਇਕੱਠੀਆਂ ਲੈ ਜਾਂਦਾ ਜੀ।
ਠੀਕ ਹੈ। ਨਹੀਂ ਯਾਰ, ਹੈ ਤਾਂ ਚੀਜ਼ ਨਾ ਯਾਰ ਬਈ, ਹੁਣ ਗੱਲ ਐ ਆ ਸਰਬਜੀਤ, ਪੈਸੇ ਲੈਣੇ ਚੀਜ਼ ਵੀ ਦੇਣੀ ਹੈ ਯਾਰ, ਘਰੋਂ ਵੀ ਸੋਨਾ ਦੇ ਦੇਣਾ ਕਾਲਾ ਆਪਾਂ ਹਨਾ।
ਹਾਂ ਹਾਂ ਹਾਂਜੀ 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 ਹਾਂ ਹਾਂ, ਸੋਹਣਾ ਹੀ ਆ, ਹੁਣ ਤਾਂ ਆਪ ਨੂੰ ਨਹੀਂ ਮਿਲਦੀ ਪਈ ਮੈਂ ਸੱਜਰ, 2-2 ਲੱਖ ਮੰਗੀ ਜਾਂਦੇ ਆ।
ਹਾਂ ਨਹੀਂ ਮਿਲਦੀ ਬਈ। ਇਹ ਕਿੰਨੇ ਦੀ ਦੇ ਦਈਏ ਬਈ?
ਇੱਕੋ ਹੀ, ਉਹਨਾਂ ਦੋਵਾਂ ਦਾ ਇੱਕੋ ਹੀ ਮੁੱਲ ਆ ਜੀ।
ਬਸ 80 80 ਦੀਆਂ ਜਾਣਦੀਆਂ, ਇਹ 85 85 ਦੀਆਂ ਤੇ ਉਹ 80 80 ਦੀਆਂ।
ਹਾਂ 80, ਉਹ 80 80। ਹਾਂ
ਗੱਲ ਇਹ ਆ ਵੀ ਸੱਜਣੋ, ਚਾਰੇ ਮਹੀਆਂ ਟਿਕਾਣੇ ਦੀਆਂ। ਹੁਣ ਪਤਾ ਕੀ ਚੀਜ਼ ਹੋਣੀ ਆ, ਹੁਣ ਤੁਸੀਂ ਇੱਕ ਗਵਾਂਢੀ ਨੂੰ ਮੁਰਚਾਉਣਾ ਨਾਲ ਇੱਕ ਲੈ ਜਾਣੀ ਆਪ, ਜਦੋਂ ਤਿਆਰ ਹੋ ਗਈਆਂ ਨਾ ਤਾਂ ਗਵਾਂਢੀ ਤੁਹਾਡੀ ਮਹਿ ਨੂੰ ਨਜ਼ਰ ਲਾਊਗਾ, ਨਾ ਤੁਸੀਂ ਗਵਾਂਢੀਆਂ ਦੀ ਮਹਿ ਨੂੰ ਨਜ਼ਰ ਲਾਓਗੇ।
ਹੂੰ
15 15 14 14 ਕਿਲੋ ਦੀਆਂ ਮਾਲਕਣਾ। ਆਹ ਕੱਟਾ ਵਿਖਾਤਾ ਤੁਹਾਨੂੰ, ਤਾਂ ਹੀ ਬਾਹਰ ਬਣਾਇਆ ਸੀ ਜਿਹੜੇ ਦੋਹੇ ਗੱਬਣਾ, ਬੱਚੇ ਵੀ ਟੌਪ ਲਾਉਣਗੀਆਂ। ਲੈ ਵੀ ਸਰਬਜੀਤ ਬਈ, ਆ ਫਿਰ ਬੇਟਾ ਤੇਰਾ ਬਈ, ਇਹ ਪੜਦਾ ਫਿਰ ਬਈ?
ਹਾਂ ਹਾਂ ਵੀਰੇ ਬੇਟਾ।
ਇਹ ਵੀ ਕਰਾ ਦਿੰਦਾ ਧਾਰਾ ਧੂਰਾ ਚਵਾ ਦਿੰਦਾ ਨਾਲ ਕੇ
ਹਾਂਜੀ ਪੜ੍ਹਦਾ ਜੀ। ਨਹੀਂ ਹਜੇ ਤਾਂ ਬਸ ਸਾਡੇ ਨਾਲ ਮਾੜਾ ਮੋਟਾ ਸਫਾਈ ਸਫੂਈ ਕਰਾਉਂਦਾ ਤਾਰਾਂ ਜਿਹਨੂੰ, ਹਜੇ ਇਹ ਆਉਂਦੇ 3 ਵਜੇ 4 ਵਜੇ ਸਕੂਲੋਂ ਹੀ, ਫਿਰ ਟਿਊਸ਼ਨ ਜਾ ਵੜਦਾ ਸੀ।
ਚਾਰ ਚਾਰ ਵਰਦਾ। ਬੱਚਾ ਕਹਿਣ ਲੱਗਦਾ ਬੰਦਾ। ਹਾਂ ਪੁੱਤ, ਸਤਿ ਸ੍ਰੀ ਅਕਾਲ।
ਹਾਂ ਬੰਦਾ ਤਾਂ ਘੈਂਟ ਆ ਥੋੜ੍ਹਾ ਜਿਹਾ।
ਸ਼ਰਾਰਤੀ ਆ,
ਹਾਂ ਸ਼ਰਾਰਤੀ, ਕੰਮ ਘੱਟ ਕਰਦਾ, ਸਕੂਟਰੀ ਵਾਲੀ ਚਲਾਉਣ ਨੂੰ ਫਿਰਦਾ।
ਸਕੂਟਰੀ ਭਜਾਉਂਦਾ ਹਨਾ ਇਹ।
ਹਾਂ ਹਾਂ ਹਾਂ
ਆ ਮੈਨੂੰ ਮਿਲਿਆ ਸੀ ਇੱਕ ਦਿਨ, ਕੱਟ ਵਾਲੇ ਮਾਰਦਾ ਇਹ ਜਾਂਦਾ ਦਾ।
ਹਾਂ
ਕਿਹੜੇ ਸਕੂਲੇ ਪੜਦਾ ਪੁੱਤ ਹੈ?
West Point, West Point.
ਠੀਕ ਹੈ। ਇਹ ਕਿੱਥੇ ਕੁ ਰਹਿ ਗਿਆ ਯਾਰ?
Sandhwan.
Sandhwan. Sandhwan ਜਾਣਾ ਤੂੰ ਹੈ, ਕੁਲਤਾਰ ਸੰਧਵਾਂ ਦੇ ਪਿੰਡ ਦੇ ਵਿੱਚ ਤਾਂ ਤੂੰ MLA ਵੀ ਬਣੇਗਾ ਪੱਕਾ ਕੋਈ ਨਾ ਕੋਈ।
ਹਾਂ ਹਾਂ
ਤੇ ਨੰਬਰ ਦੱਸੀ ਫਿਰ ਉਹਦੇ ਪਾਪੇ ਦਾ ਕਿੰਨਾ?
9814379961।
981 43 79900।
43 79961। 61।
ਲਈ ਬਈ ਹੁਣ ਇੱਕ ਤੂੰ ਆਪਦੀ ਜ਼ਬਾਨ ਦੇ ਵਿੱਚੋਂ ਦੱਸ ਦੇ, ਆਵਾਜ਼ ਰਿਕਾਰਡ ਹੋ ਜੂਗੀ ਜੀ।
ਹਾਂਜੀ, 98143 79961, 98143 79961।
ਇੱਕ ਵਾਰੀ ਹੋਰ ਬੋਲ ਦਿਓ। ਠੀਕ ਹੈ। ਲੈ ਵੀ ਇਹ ਨੰਬਰ ਹੈਗਾ ਬਾਈ ਸਰਬਜੀਤ ਦਾ। ਗੱਲ ਲਾਤੀ ਆ ਟਿਕਾਣੇ, ਜਾਨਵਰ ਦਿਖਾਤੇ ਆ ਤੁਹਾਨੂੰ ਥੋੜੇ ਜਿਹੇ ਐਨ ਬਾਕਮਾਲ, ਤੇ ਬਾਕੀ ਖਰੀਦਣ ਲਈ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਆ। ਸ਼ਹਿਰ ਹੈਗਾ ਵਾ ਕੋਟਕਪੂਰਾ। ਕੋਟਕਪੂਰੇ ਤੋਂ ਤੁਸੀਂ ਪੁਲ ਤੋਂ ਜਦੋਂ ਤੁਸੀਂ ਕੋਟਕਪੂਰੇ ਵਾਲੇ ਪਾਸੇ ਨੂੰ ਦੂਰੀ ਤੈਅ ਕਰੋਗੇ, ਕੁਝ ਕੁ ਕਦਮਾਂ ਦੀ ਦੂਰੀ ਤੈਅ ਕਰਦੇ ਆ ਜਾਊਗਾ ਮਹਾਰਾਜਾ ਪੈਲਸ, ਤੇ ਮਹਾਰਾਜਾ ਪੈਲਸ ਦੇ ਆਪੋਜ਼ਿਟ ਸਾਹਮਣੇ ਤੁਸੀਂ ਪੁੱਛ ਲੈਣਾ ਸਰਬਜੀਤ ਬਾਈ ਦੇ ਫਾਰਮ ਤੇ ਜਾਣਾ, ਤੇ ਬਾਈ ਨਾਲ ਕਰ ਲਿਓ ਰਾਬਤਾ ਕਾਇਮ। ਆਜੋ ਅਗਲੀ ਵੀਡੀਓ 'ਚ ਫਿਰ ਕੱਢਦੇ ਕੋਈ ਵਹਿਮ। ਧੰਨਵਾਦ।